ਇਹਦੀ ਇੱਕ ਸਾਖੀ ਤਾਂ ਪੁਰਾਤਨ ਸਾਖੀ ਆਉਂਦੀ ਹੈ, ਸਾਖੀ ਕੀਟ ਰਾਜ ਦੀ। ਦੂਸਰਾ ਕਿ ਜਿਹੜਾ ਮਨੁੱਖ ਸੰਸਾਰ ਦੇ ਪੈਰਾਂ ਥੱਲੇ ਕੀੜਿਆਂ ਮਕੌੜਿਆਂ ਵਾਂਗੂ ਰੁਲਦਾ ਹੈ, ਜੇ ਉਹਦੀ ਨਜ਼ਰ ਹੋ ਜਾਵੇ ਤੇ ਉਹਨੂੰ ਪਾਤਸ਼ਾਹੀ ਬਖਸ਼ ਦਿੰਦਾ ਉਹ। ਪੁਰਾਤਨ ਜਨਮ ਸਾਖੀ ਵਿੱਚ ਆਉਂਦਾ ਹੈ ਕਿ ਇੱਕ ਬਾਦਸ਼ਾਹ ਹਾਥੀ, ਘੋੜੇ, ਫੌਜਾਂ ਲੈ ਕੇ ਦੂਸਰੇ ਬਾਦਸ਼ਾਹ ਦੇ ਉੱਤੇ ਹਮਲਾ ਕਰਨ ਜਾ ਰਿਹਾ, ਕਿਉਂਕਿ ਜਿਹੜੇ ਰਾਜੇ ਨੇ ਨਾ, ਉਹਨਾਂ ਨੂੰ ਭੁੱਖ ਰਾਜ ਦੀ ਹੁੰਦੀ ਹੈ। ਕੋਈ ਰੱਬ ਦਾ ਪਿਆਰਾ ਤੁਰਿਆ ਜਾਂਦਾ ਸੀ, ਉਹਨੂੰ 1 ਰੁਪਿਆ ਮਿਲਿਆ ਚਾਂਦੀ ਦਾ। ਉਹਨੇ ਕਿਹਾ ਚਲੋ ਕਿਸੇ ਭੁੱਖੇ ਨੂੰ ਦੇ ਦਿਆਂਗੇ। ਰਸਤੇ ਦੇ ਕੋਲ ਬੈਠਾ, ਇੰਨੇ ਚਿਰ ਨੂੰ ਇੱਕ ਰਾਜਾ ਫੌਜਾਂ ਲੈ ਕੇ ਲੰਘ ਰਿਹਾ। ਜਦੋਂ ਰਾਜੇ ਦਾ ਰਥ ਆਇਆ, ਆਮ ਰਾਜੇ ਰਥ ਤੇ ਬੈਠਦੇ ਆ, ਇਹਨੇ ਵਗਾ ਕੇ ਰੁਪਿਆ ਉਹਦੇ ਰਥ ਵਿੱਚ ਸੁੱਟਿਆ। ਰਾਜੇ ਨੂੰ ਭੁਲੇਖਾ ਪੈ ਗਿਆ। ਉਹਨੇ ਸਮਝਿਆ ਵੀ ਇਹ ਜਿਹੜਾ Sant ਹੈ, ਮਹਾਤਮਾ ਨੇ ਮੇਰਾ ਸਤਿਕਾਰ ਕੀਤਾ। ਅਹਿਲਕਾਰਾਂ ਨੂੰ ਕਹਿਣ ਲੱਗਾ, ਜਾਓ ਉਸ Sant ਨੂੰ ਕਹੋ ਮੇਰੇ ਕੋਲੋਂ ਕੁਝ ਲੈ ਲਵੇ, ਮੰਗ ਲਵੇ। ਅਹਿਲਕਾਰ ਕਹਿਣ ਲੱਗੇ, Sant ਜੀ, ਰਾਜਾ ਤੁਹਾਡੇ ਤੇ ਬੜਾ ਪ੍ਰਸੰਨ ਹੋਇਆ ਤੇ ਤੁਸੀਂ ਰੁਪਿਆ ਉਹਦੇ ਰਥ ਵਿੱਚ ਸੁੱਟਿਆ ਤੇ ਰਾਜਾ ਕਹਿੰਦਾ ਮੇਰੇ ਕੋਲੋਂ ਕੋਈ ਮੰਗ ਲਵੇ। ਮਹਾਤਮਾ ਕਹਿਣ ਲੱਗੇ, ਜਿਹੜਾ ਅੱਗੇ ਹੀ ਭੁੱਖਾ ਉਹਦੇ ਕੋਲੋਂ ਅਸੀਂ ਕੀ ਲੈਣਾ। ਜਦ ਅਹਿਲਕਾਰਾਂ ਨੇ ਰਾਜੇ ਨੂੰ ਦੱਸਿਆ, ਰਾਜਾ ਕਹਿੰਦਾ ਕਮਾਲ ਹੈ। ਰਾਹ 'ਚੋਂ ਉਤਰ ਕੇ ਆ ਗਿਆ ਕੋਲ, Sant ਜੀ ਇਹ ਕੀ ਆਖਿਆ ਤੁਸੀਂ ਮੈਨੂੰ ਵੀ ਜਿਹੜਾ ਆਪ ਹੀ ਅੱਗੇ ਭੁੱਖਾ ਉਹਦੇ ਕੋਲੋਂ ਕੀ ਲੈਣਾ, ਮੈਂ ਭੁੱਖਾ ਕਿਵੇਂ ਆ? ਕਹਿੰਦੇ ਐਂ ਦੱਸ ਵੀ ਤੂੰ ਆ ਕਿੱਧਰ ਜਾ ਰਿਹਾ? ਕਹਿੰਦੇ ਮੈਂ ਚੜ੍ਹਾਈ ਕੀਤੀ ਹੈ, ਮੈਂ ਦੂਸਰੇ ਰਾਜ ਤੇ ਹਮਲਾ ਕਰਨਾ ਤੇ ਮੈਨੂੰ ਭੁੱਖਾ ਨਾ ਦੱਸੋ। ਮੇਰੇ ਕੋਲ ਸੋਨਾ, ਹੀਰੇ, ਮੋਤੀ, ਖਜ਼ਾਨਾ, ਕਿਲਾ, ਮਹਿਲ, ਰਾਜ ਭਾਗ, ਮੇਰਾ ਹੁਕਮ ਚੱਲਦਾ ਹੈ। ਮੇਰੇ ਕੋਲ ਹਾਥੀ, ਮੇਰੇ ਕੋਲ ਘੋੜੇ, ਮੇਰੇ ਕੋਲ ਫੌਜਾਂ, ਆਰਮੀ। ਕਹਿੰਦੇ ਅੱਛਾ, ਬਹੁਤ ਕੁਝ ਹੈ ਤੇਰੇ ਕੋਲ, ਜਾ ਕਿੱਥੇ ਰਿਹਾ? ਦੂਸਰੇ ਰਾਜ ਤੇ ਹਮਲਾ ਕਰਨ। ਕਾਹਦੇ ਵਾਸਤੇ? ਕਹਿੰਦੇ ਮੈਂ ਲੜਾਈ ਕਰਕੇ ਜੰਗ ਜਿੱਤ ਕੇ ਤੇ ਉਹਦੇ ਰਾਜ ਨੂੰ ਆਪਣੇ ਵਿੱਚ ਮਿਲਾ ਲਵਾਂਗਾ, ਆਪਣਾ ਰਾਜ ਹੋਰ ਵੱਡਾ ਕਰ ਲਵਾਂਗਾ। ਕਹਿੰਦੇ ਫਿਰ ਤੂੰ ਤੇ ਵੱਡਾ ਭੁੱਖਾ ਹੈ। ਉਹ ਕਿਸੇ ਗਰੀਬ ਨੂੰ ਦੋ ਰੋਟੀਆਂ ਦੀ ਭੁੱਖ ਹੁੰਦੀ ਹੈ, ਤੈਨੂੰ ਰਾਜ ਦੀ ਭੁੱਖ ਹੈ, ਤਾਂ ਹੀ ਅਸੀਂ ਰੁਪਈਆ ਸੁੱਟਿਆ ਤੇਰੇ ਵੱਲ ਵੀ ਤੂੰ ਭੁੱਖਾ ਸਾਨੂੰ ਨਜ਼ਰ ਆਇਆ।